रिक्शे वाले भैया कितने पैसे लोगे? 10, 20, 30, 40, 50, 60, 70, 80, 90, 100।
ਐਵੇਂ
ਮਮਾ, ਗੇਮ ਸਟਾਪ, ਗੇਮ ਸਟਾਪ। ਮੈਨੂੰ ਨਾ,
ਹੋਰ ਮਜ਼ਾ ਆਉਂਦਾ ਸੀ ਖੇਡੀਏ।
ਮੈਂ ਨਾ ਬੜੇ ਦਿਨਾਂ ਤੋਂ ਤੁਹਾਡੇ ਤੋਂ ਕੁਝ ਪੁੱਛਣਾ ਸੀ। ਉਹ ਮੈਂ ਸੁਣਿਆ ਵਾ ਕਿ ਮੈਂ ਬਹੁਤ ਸਾਰੀਆਂ ਵੀਡੀਓਜ਼ ਵੀ ਦੇਖੀਆਂ ਨੇ ਤੇ ਸੌਂਗਸ ਵੀ ਸੁਣੇ ਨੇ ਕਿ ਕੁੜੀਆਂ ਬੜੀਆਂ ਸਪੈਸ਼ਲ ਹੁੰਦੀਆਂ ਨੇ ਤੇ ਕੁੜੀਆਂ ਨੂੰ ਅਨਮੋਲ ਮੰਨਿਆ ਜਾਂਦਾ ਹੈ ਬਹੁਤ ਅਨਮੋਲ।
ਕੀ ਪੁੱਛਣਾ ਬੇਟਾ? ਤੇ ਉਹ ਤਾਂ ਹੁੰਦੀਆਂ ਹੀ ਨੇ ਬੇਟਾ। ਉਹ ਤਾਂ
ਮੈਨੂੰ ਦੱਸੋ, ਮੈਨੂੰ ਪਤਾ ਨਹੀਂ ਕਿਵੇਂ।
ਅੱਛਾ, ਆਹ ਵੇਖੋ, ਹਾਂ, ਕਿਊਟ ਨਹੀਂ ਆ?
ਹਾਂਜੀ।
ਕਿਊਟ ਆ ਨਾ? ਅੱਛਾ, ਫਿਰ ਸੌਂਗਸ ਦੇਖਿਆ, ਟੀਵੀ 'ਚ ਦੇਖਿਆ, ਵੀਡੀਓਜ਼?
ਹਾਂਜੀ।
ਹਾਂ ਬੇਟਾ, ਕਾਫੀ ਵੀਡੀਓਜ਼।
ਪਰ ਆ ਦੇਖੋ, ਸਟਾਪ ਕਰੋ ਤੁਸੀਂ।
ਹਾਂਜੀ, ਬੋਲੋ ਜੀ, ਤੁਸੀਂ ਕੀ ਪੁੱਛਣਾ?
ਆ ਤਾਂ ਮੇਰੀ ਗੁੱਤ ਦੇਖੋ ਪਿੱਛੇ।
ਓਏ ਹੋਏ, ਆਹ ਦੇਖੋ, ਇਸ ਕਰਕੇ ਸਪੈਸ਼ਲ ਤੇ ਅਨਮੋਲ ਹੁੰਦੀ ਹੈ ਕਿਉਂਕਿ ਇਹਨਾਂ ਦੀਆਂ ਗੱਲਾਂ, ਇਹਨਾਂ ਦੇ ਨਖਰੇ, ਇਹਨਾਂ ਦੀਆਂ ਐਕਟੀਵਿਟੀਜ਼ ਇੰਨੀਆਂ ਕਿਊਟ ਤੇ ਸੋਹਣੀਆਂ ਲੱਗਦੀਆਂ ਨੇ ਨਾ, ਜਿਨ੍ਹਾਂ ਕਰਕੇ ਅਸੀਂ ਕੁੜੀਆਂ ਨੂੰ ਜ਼ਿਆਦਾ ਪਿਆਰ ਕਰਦੇ ਆ ਮੁੰਡਿਆਂ ਨਾਲੋਂ, ਤੇ ਇਸੇ ਕਰਕੇ ਸਪੈਸ਼ਲ ਹੁੰਦੀਆਂ ਨੇ। ਪਤਾ ਆ ਕਿ ਕੁੜੀਆਂ ਨੂੰ ਸਪੈਸ਼ਲ ਤੇ ਅਨਮੋਲ ਕਿਉਂ ਮੰਨਿਆ ਜਾਂਦਾ ਆ?
ਪਤਾ ਨਹੀਂ।
ਹਾਂ, ਉਹੀ ਦੱਸਦੀ ਆ ਤੈਨੂੰ ਕਿ ਜੋ ਅੱਜ ਦੇ ਟਾਈਮ ਦੇ ਵਿੱਚ ਕੁੜੀਆਂ ਕਰ ਸਕਦੀਆਂ ਨੇ ਨਾ, ਉਹ ਮੁੰਡੇ ਨਹੀਂ ਕਰ ਸਕਦੇ। ਕੁਛ ਕੁ ਹੈਗੀਆਂ ਐਵੇਂ ਦੀਆਂ ਗੱਲਾਂ ਕਿ ਜਿਹੜੀਆਂ ਮੁੰਡੇ ਨਹੀਂ ਕਰ ਸਕਦੇ, ਕੁੜੀਆਂ ਕਰ ਸਕਦੀਆਂ।
ਇਹ ਕਿਵੇਂ? ਲੇਕਿਨ ਕੁੜੀਆਂ ਤੇ ਮੁੰਡੇ ਇਕੁਅਲ ਹੁੰਦੇ ਨੇ।
ਹੁੰਦੇ ਤਾਂ ਇਕੁਅਲ ਆ, ਪਰ ਤੈਨੂੰ ਮੈਂ ਦੱਸਦੀ ਆ ਨਾ ਕਿ ਜਿਵੇਂ ਸਾਡਾ ਇਹ ਟਿੱਟੂ ਆ, ਨਿੱਕੂ ਜਿਹਾ ਨਾ, ਅੱਜ ਤਾਂ ਇਹ ਸਟਾਈਲ ਨਾਲ ਇਹਨੇ ਬੰਨੀ ਹੋਈ। ਕੀ ਹੋ ਗਿਆ? ਰੁੱਚ ਗਿਆ ਸੀ? ਲੈ ਆ ਵੇਖ, ਆ ਨਖਰੇ ਨਾ, ਇਹਨਾਂ ਕਰਕੇ ਕਿਊਟ ਲੱਗਦੀਆਂ ਕੁੜੀਆਂ ਫਿਰ ਸਾਨੂੰ। ਜਿਵੇਂ ਕਿ ਹੁਣ ਆਪਣਾ ਕਾਕਾ ਹੀ ਆ ਗੁਰਮੇਹਰ, ਤੂੰ ਇਹਨੂੰ ਕਿੰਨੀ ਵਾਰ ਨੋਟ ਕੀਤਾ ਹੋਊਗਾ ਆਪਣੀਆਂ ਪੁਰਾਣੀਆਂ ਵੀਡੀਓਜ਼ ਦੇ ਵਿੱਚ ਵੀ, ਫਰੈਂਡਸ ਵੀ ਦੇਖ ਸਕਦੇ ਨੇ ਕਿ ਕਿੰਨੀ ਵਾਰ ਆਪਾਂ ਗੁਰਦੁਆਰਾ ਸਾਹਿਬ ਗਏ ਸੀਗੇ ਉਸ ਜਗ੍ਹਾ ਤੇ ਵੀ, ਤੇ ਜਦੋਂ ਵੀ ਕਦੀ ਇਹਦਾ ਦਿਲ ਕਰੇ, ਮੰਮਾ ਅੱਜ ਮੈਂ ਗੋਦੀਆਂ ਨਹੀਂ ਕਰਨੀਆਂ, ਅੱਜ ਤੁਸੀਂ ਮੈਨੂੰ ਜੂੜਾ ਬਣਾ ਦਿਓ, ਤੇ ਕਦੀ ਦੇਖਿਆ ਕਿ ਮੁੰਡੇ ਨੂੰ ਅਸੀਂ ਗੁੱਤਾਂ ਕਰਕੇ ਬਾਹਰ ਕੱਢ ਸਕੀਏ?
ਹਾਂਜੀ।
ਬਿਲਕੁਲ ਨਹੀਂ, ਮੁੰਡਾ ਗੁੱਤਾਂ ਕਰਕੇ ਨਹੀਂ ਜਾ ਸਕਦਾ।
ਨਹੀਂ।
ਪਰ ਜਿਹੜੀਆਂ ਕੁੜੀਆਂ ਹੁੰਦੀਆਂ ਵਾ, ਇਹ ਜੂੜਾ ਬਣਾ ਕੇ ਪਟਕਾ ਵੀ ਬੰਨ੍ਹ ਸਕਦੀਆਂ, ਦਸਤਾਰ ਵੀ ਬੰਨ੍ਹ ਸਕਦੀਆਂ, ਇੱਥੋਂ ਤੱਕ ਕਿ ਉਹ ਟਰਬਨ ਵੀ ਯੂਜ਼ ਕਰ ਸਕਦੀਆਂ ਵਾ, ਕਿਉਂਕਿ ਉਹ ਆਪਣੀ ਲੁੱਕ ਚੇਂਜ ਕਰ ਸਕਦੀਆਂ। ਪਰ ਦੂਜੀ ਜੇ ਸਾਈਡ ਤੇ ਦੇਖਿਆ ਜਾਵੇ, ਜਿਹੜੇ ਮੁੰਡੇ ਆ ਉਹਨਾਂ ਨੂੰ ਕਦੀ ਵੀ ਆਪਾਂ, ਚਾਹੇ ਉਹ ਛੋਟੇ ਹੋਣ, ਕਦੀ ਵੀ ਉਹਨੂੰ ਫਰੋਕ ਪਾ ਕੇ ਆਪਾਂ ਬਾਹਰ ਨਹੀਂ ਲੈ ਕੇ ਜਾ ਸਕਦੇ, ਕਦੀ ਉਹਦੇ ਜੂੜੇ ਤੋਂ ਗੁੱਤਾਂ ਨਹੀਂ ਬਣਾਈਆਂ ਜਾਂਦੀਆਂ, ਹਨਾ? ਬਿਲਕੁਲ ਨਹੀਂ। ਕਦੀ ਦੇਖਿਆ ਕਿਸੇ ਮੁੰਡੇ ਨੂੰ? ਨਹੀਂ ਨਾ। ਇਸੇ ਕਰਕੇ ਜਿਹੜੀਆਂ ਇਹ ਕੁੜੀਆਂ ਵਾ, ਇਹ ਸਪੈਸ਼ਲ ਤੇ ਅਨਮੋਲ ਹੁੰਦੀਆਂ ਨੇ, ਕਿਉਂਕਿ ਅਸੀਂ ਇਹਨਾਂ ਨੂੰ ਜਿਹੜਾ ਮਰਜ਼ੀ ਰੂਪ ਦੇ ਸਕਦੇ ਹਾਂ। ਕੁੜੀ ਤੋਂ ਮੁੰਡਾ ਵੀ ਬਣਾ ਸਕਦੇ ਹਾਂ, ਤੇ ਜਦੋਂ ਇਹ ਮੁੰਡਾ ਬਣਦਾ ਹੈ ਨਾ, ਫਿਰ ਬਹੁਤ ਸੋਹਣਾ ਲੱਗਦਾ ਹੈ।
ਇਹ ਦੱਸ ਦੋ ਤੁਹਾਨੂੰ ਹੋਇਆ ਕੀ ਆ?
ਹੁਣ ਇਹ ਦੇਖੋ, ਹੁਣ ਤੁਸੀਂ ਇਹ ਨਖਰੇ ਦੇਖੋ, ਤੁਸੀਂ ਇਹ ਕਿਉਂ ਰੁੱਸੇ ਹੋ? ਕੀ ਕਰਦਾ ਮੈਂ ਪੁੱਤੂ?
ਮੰਮਾ, ਸਾਡੇ ਸਕੂਲ 'ਚ ਨਾ ਹਰ ਸਾਲ ਇੱਕ ਪੇਪਰ ਹੁੰਦਾ ਹੈ ਐਸਓਐਫ ਦਾ ਓਲੰਪੀਅਡ, ਤੇ ਦੀ ਤਿਆਰੀ।
ਅੱਛਾ, ਜਿਹੜਾ ਤੂੰ ਹਰ ਸਾਲ ਕਰਦਾ ਨਾ?
ਯੈਸ।
ਠੀਕ ਹੈ, ਚਲੋ।
ਇਸ ਵਾਰ ਮੈਂ ਕਿਹਾ ਕੁਛ ਨਵਾਂ ਕਰੀਏ। ਵੈਸੇ ਮੈਂ DCL ਲੈਂਦੀ ਹਾਂ, ਇਸ ਸਾਲ ਕਿਹਾ ਕੁਛ ਨਵਾਂ ਕਰੀਏ, ਤਾਂ ਮੈਂ SF ਲਿੱਤਾ। ਟੂ ਪੇਪਰਸ ਹੁੰਦੇ ਨੇ, ਟੂ ਐਗਜ਼ਾਮਸ।
ਆਜੋ ਬੇਟਾ, ਕੀ ਕਰਦੇ ਪਏ ਹੋ?
ਕੁਛ ਨਹੀਂ।
ਮੰਮਾ, ਮੈਂ ਇੱਕ ਗੱਲ ਸੋਚਦੀ ਸੀ ਕਿ ਮੈਂ ਵੱਡਾ ਹੋ ਕੇ ਕੀ ਬਣਾਂ।
ਤੇ ਬੇਟਾ ਸਟੱਡੀ ਕਰੋ, ਮਨ ਲਾ ਕੇ ਪੜੋ, ਜੋ ਤੁਹਾਡਾ ਦਿਲ ਕਰਦਾ ਉਹੀ ਬਣ ਜਿਓ। ਸੱਚ ਯਾਦ ਆਇਆ ਮੈਨੂੰ, ਤੁਸੀਂ ਮੈਨੂੰ ਪੁੱਛਿਆ ਸੀ ਨਾ ਕਿ ਕੁੜੀਆਂ ਸਪੈਸ਼ਲ ਤੇ ਅਨਮੋਲ ਕਿਉਂ ਹੁੰਦੀਆਂ ਨੇ?
ਹਾਂਜੀ।
ਹਾਂ, ਹੁਣ ਇੱਥੇ ਵੀ ਤੈਨੂੰ ਮੈਂ ਦੱਸਦਾ ਕਿ ਅੱਜ ਦੇ ਟਾਈਮ ਦੇ ਵਿੱਚ।
ਮੇਰੀ ਗੱਲ ਸੁਣੋ, ਮੈਂ ਵੱਡਾ ਹੋ ਕੇ ਕੀ ਬਣਨਾ?
ਹਾਂਜੀ, ਬੋਲੋ। ਅੱਛਾ, ਤੁਸੀਂ ਵੀ ਜੋ ਬਣੋਗੇ ਤੁਹਾਡਾ ਦਿਲ ਕਰੂਗਾ ਬਣ ਜਾਣਾ। ਅੱਛਾ, ਜੋ ਅੱਜ ਦੇ ਕੀ ਬਣਨਾ ਤੁਸੀਂ?
ਮੈਨੂੰ ਬਣਨਾ Doctor.
Very good. ਇੱਧਰ ਦੇਖੋ, ਹੁਣ ਡਾਕਟਰ ਕਿਹਾ ਗੁਰਮੀਤ ਨੇ ਮੈਂ ਡਾਕਟਰ ਬਣਨਾ ਨਾ, ਤੇ ਅੱਜ ਦੇ ਟਾਈਮ ਦੇ ਵਿੱਚ ਦੇਖਿਆ ਕਿ ਇਕੱਲੇ ਮੁੰਡੇ ਡਾਕਟਰ ਹੁੰਦੇ ਨੇ?
ਮੁੰਡੇ।
ਮੁੰਡਿਆਂ ਨਾਲੋਂ ਜ਼ਿਆਦਾ ਕੁੜੀਆਂ ਡਾਕਟਰ ਹੁੰਦੀਆਂ ਨੇ, ਠੀਕ ਹੈ?
ਯੈਸ।
ਤੇ ਅੱਜ ਦੇ ਟਾਈਮ ਦੇ ਵਿੱਚ ਦੇਖੋ, ਮੰਮੀ ਦੀਦੀ ਨਾਲ ਗੱਲ ਤੇ ਕਰ ਲੈਣ ਦੋ, ਦੀਦੀ ਨਾਲ ਗੱਲ ਕਰ ਲੈਣ ਦੋ, ਠੀਕ ਆ?
ਤੁਸੀਂ ਵੀ ਤਾਂ।
ਕੁੜੀਆਂ ਅੱਜ ਤੱਕ ਜੋ ਮੁੰਡੇ ਕੰਮ ਕਰ ਰਹੇ ਨੇ ਨਾ, ਐਵੇਂ ਦਾ ਕੋਈ ਵੀ ਕੰਮ ਨਹੀਂ ਹੋਏਗਾ ਕਿ ਜਿਹੜਾ ਕੁੜੀਆਂ ਨਹੀਂ ਕਰ ਪਾਉਂਦੀਆਂ।
ਹਾਂਜੀ।
ਪਾਇਲਟ ਕੁੜੀਆਂ ਹੁੰਦੀਆਂ ਨੇ, ਡੀਸੀ ਕੁੜੀਆਂ ਹੁੰਦੀਆਂ ਨੇ, ਜੱਜ ਕੁੜੀਆਂ ਹੁੰਦੀਆਂ ਨੇ, ਡਾਕਟਰ ਕੁੜੀਆਂ ਹੁੰਦੀਆਂ ਨੇ। ਹਰ ਪ੍ਰੋਫੈਸ਼ਨ ਦੇ ਵਿੱਚ ਮੇਲ ਦੇ ਨਾਲ ਫੀਮੇਲਸ ਕੰਮ ਕਰਦੀਆਂ ਹੀ ਕਰਦੀਆਂ ਨੇ।
ਮੇਰੀ ਗੱਲ ਤਾਂ ਸੁਣ ਲਓ।
ਓਕੇ।
ਤੇ ਇਸੇ ਕਰਕੇ ਅੱਜ ਦੇ ਟਾਈਮ ਦੇ ਵਿੱਚ ਕੁੜੀਆਂ ਨੂੰ ਅਨਮੋਲ ਤੇ ਸਪੈਸ਼ਲ ਕਿਹਾ ਜਾਂਦਾ ਆ।
ਓਕੇ, ਲਾਈਕ ਮੈਂ ਆਪਣਾ ਏਮ ਬਣਾਇਆ ਹੈ ਕਿ ਮੈਂ ਡਿਪਟੀ ਕਮਿਸ਼ਨਰ ਬਣਨਾ, like DC, ਤੇ ਬਣ ਸਕਦਾ?
Very good, very good. ਬਣ ਸਕਦੇ ਹੋ ਬਿਲਕੁਲ,
ਓਕੇ।
ਬਣ ਸਕਦੇ ਹੋ ਬੇਟਾ, ਕਿਉਂ ਨਹੀਂ ਬਣ ਸਕਦੇ? ਜੇ
ਮਤਲਬ ਐਵੇਂ ਦਾ ਕੋਈ ਕੰਮ ਨਹੀਂ ਜਿਹੜਾ ਕੁੜੀਆਂ ਨਹੀਂ ਕਰ।
ਨਹੀਂ ਕਰ ਸਕਦੀਆਂ, ਇਸੇ ਕਰਕੇ ਬੇਟਾ ਸਪੈਸ਼ਲ ਮੰਨੀਆਂ ਜਾਂਦੀਆਂ। ਇੱਕ ਪਹਿਲਾਂ ਪੁਰਾਣਾ ਸਮਾਂ ਹੁੰਦਾ ਸੀ ਜਿਹਦੇ ਵਿੱਚ ਇਹ ਹੁੰਦਾ ਸੀਗਾ ਕਿ ਸਿਰਫ ਜਿਹੜੇ ਮੁੰਡੇ ਜਾਂ ਜਿਹੜੇ ਜੈਂਟਸ ਹੁੰਦੇ ਸੀਗੇ ਨਾ, ਵਰਕ ਉਹੀ ਕਰਦੇ ਸੀਗੇ, ਜਿਹੜੀਆਂ ਲੇਡੀਜ਼ ਹੁੰਦੀਆਂ ਸੀਗੀਆਂ ਨਾ, ਉਹ ਸਿਰਫ ਹਾਊਸ ਵਾਈਫ ਹੀ ਹੁੰਦੀਆਂ ਸੀਗੀਆਂ। ਲੇਕਿਨ ਉਸ ਜ਼ਮਾਨੇ ਤੋਂ ਹੁਣ ਦਾ ਜ਼ਮਾਨਾ ਬਹੁਤ ਜ਼ਿਆਦਾ ਚੇਂਜ ਹੋ ਗਿਆ ਆ ਕਿ ਜਿਹੜੀਆਂ ਕੁੜੀਆਂ ਵਾ ਹਾਊਸ ਵਾਈਫ ਦੇ ਨਾਲ ਨਾਲ ਮੁੰਡਿਆਂ ਦੇ ਨਾਲ ਮਿਲ ਕੇ ਹਰ ਹਰ ਫੀਲਡ ਦੇ ਵਿੱਚ ਕੰਮ ਕਰ ਰਹੀਆਂ ਨੇ। ਹੁਣ ਪਤਾ ਲੱਗ ਗਿਆ ਕਿ ਸਪੈਸ਼ਲ ਕਿਉਂ ਹੁੰਦੀਆਂ ਨੇ? ਤੇ ਹੋ ਗਿਆ ਬੇਟਾ?
ਹਾਂਜੀ ਹਾਂਜੀ।
ਅੱਛਾ, ਤੇ ਇਹਦੀ ਵੀ ਰਿਵੀਜ਼ਨ ਕਰ ਲਈ ਨਾ?
ਹਾਂਜੀ ਹਾਂਜੀ, ਹੋ ਗਈ।
ਠੀਕ ਹੈ। ਸੱਚ Sargun, ਮੈਨੂੰ ਯਾਦ ਆਇਆ, ਮੈਂ ਤੈਨੂੰ ਇੱਕ ਗੱਲ ਹੋਰ ਦੱਸਣਾ ਭੁੱਲ ਗਈ ਕਿ ਜਿਵੇਂ ਤੁਸੀਂ ਪੜ੍ਹਦੇ ਪਏ, ਮੈਂ ਤੁਹਾਨੂੰ ਦੱਸਿਆ ਸੀ ਨਾ ਕਿ ਤੁਸੀਂ ਕੁੜੀਆਂ ਪੜ੍ਹ ਕੇ ਬਹੁਤ ਕੁਝ ਬਣ ਜਾਂਦੀਆਂ ਨੇ ਨਾ, ਤੇ ਉਹਨਾਂ ਦੀ ਲਾਈਫ ਦੇ ਵਿੱਚ ਇੱਕ ਸਟੈਪ ਹੋਰ ਵੀ ਆਉਂਦਾ ਆ।
ਕੀ? ਹਾਂਜੀ। ਕੀ?
ਤੁਸੀਂ ਅਜੇ ਛੋਟੇ ਹੋ, ਤੁਹਾਨੂੰ ਇਹਨਾਂ ਗੱਲਾਂ ਦੀ ਸਮਝ ਨਹੀਂ ਲੱਗੇਗੀ, ਪਰ ਫਿਰ ਵੀ ਮੈਂ ਤੁਹਾਨੂੰ ਦੱਸਦੀ ਹਾਂ ਕਿ ਜਿਹੜੀਆਂ ਕੁੜੀਆਂ ਹੁੰਦੀਆਂ, ਜਦੋਂ ਪੜ੍ਹ ਲਿਖ ਜਾਂਦੀਆਂ ਨੇ, ਫਿਰ ਉਹ ਥੋੜ੍ਹੀਆਂ ਵੱਡੀਆਂ ਹੋ ਜਾਂਦੀਆਂ ਨੇ, ਫਿਰ ਪੇਰੈਂਟਸ ਉਹਨਾਂ ਦਾ ਵਿਆਹ ਕਰ ਦਿੰਦੇ ਨੇ, ਫਿਰ ਉਹ ਨੈਕਸਟ ਘਰ ਜਾਂਦੀਆਂ ਨੇ। ਸਭ ਤੋਂ ਵੱਡਾ ਉਹਨਾਂ ਦਾ ਲਾਈਫ ਦਾ ਸਟੈਪ ਹੁੰਦਾ ਹੈ ਜਿਹੜਾ ਕਿ ਉਹ ਰਿਸਪੌਂਸਿਬਿਲਟੀ ਵੀ ਸੰਭਾਲਦੀਆਂ ਨੇ। ਹੁਣ ਦੇਖੋ, ਮੁੰਡੇ ਆ, ਉਹ ਵਿਆਹ ਕਰਕੇ ਉਹ ਆਪਣੇ ਘਰ ਹੀ ਰਹਿੰਦੇ ਨੇ, ਤੇ ਜਿਹੜੀਆਂ ਕੁੜੀਆਂ ਹੁੰਦੀਆਂ ਵਾ, ਉਹ ਵਿਆਹ ਜਦੋਂ ਉਹਨਾਂ ਦਾ ਹੋ ਜਾਂਦਾ ਵਾ, ਆਪਣੇ ਪੇਰੈਂਟਸ ਦੇ ਘਰੋਂ ਅਗਲੇ ਘਰ ਚਲ ਜਾਂਦੀਆਂ, ਆਪਣੇ ਇਨ-ਲਾਜ਼ ਦੇ ਘਰ ਚਲ ਜਾਂਦੀਆਂ ਨੇ। ਤੇ ਇਹ ਵੀ ਇੱਕ ਰਿਸਪੌਂਸਿਬਿਲਟੀ ਉਹ ਸੰਭਾਲਦੀਆਂ ਕਿ ਉਹ ਦੂਜੇ ਘਰ ਨੂੰ ਵੀ ਜਾ ਕੇ ਸੰਭਾਲਦੀਆਂ ਨੇ। ਵਾਈਫ ਬਣਦੀ ਆ, ਵਾਈਫ ਤੋਂ ਮਦਰ ਬਣਦੀ ਆ, ਨੈਕਸਟ ਨੈਕਸਟ ਸਟੈਪ ਜਿਹੜੇ ਉਹਨਾਂ ਦੇ ਅੱਗੇ ਅੱਗੇ ਆਉਂਦੇ ਆ। ਤੇ ਇਸੇ ਕਰਕੇ ਹੀ ਮੁੰਡਿਆਂ ਨਾਲੋਂ ਤਾਂ ਹੀ ਇਹ ਸਪੈਸ਼ਲ ਹੁੰਦੀਆਂ ਨੇ। ਤੇ ਹੁਣ ਤੁਸੀਂ ਵੀ ਫਿਰ ਆਪਣੀਆਂ ਤਰੱਕੀਆਂ ਕਰੋ, ਪੜ੍ਹੋ ਲਿਖੋ, ਵੱਡੇ ਹੋ। ਇਹਨਾਂ ਗੱਲਾਂ ਦੀ ਤੁਹਾਨੂੰ ਹਲੇ ਸਮਝ ਨਹੀਂ ਆਏਗੀ, ਤੁਸੀਂ ਛੋਟੇ ਹੋ, ਠੀਕ ਹੈ? ਤੇ ਹੁਣ ਤੁਸੀਂ ਵੀ ਤੇ ਦੋਨੋਂ ਮੇਰੇ ਲਈ ਅਨਮੋਲ ਤੇ ਸਪੈਸ਼ਲ ਹੋ, ਹੈਨਾ? ਚਲੋ ਠੀਕ ਹੈ ਜੀ, ਪੜ੍ਹੋ ਫਿਰ ਹੁਣ, ਠੀਕ ਹੈ।